ਹਾਂਜੀ, ਸਤਿ ਸ਼੍ਰੀ ਅਕਾਲ ਜੀ। Pendu Kam Kaj ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਸਦਾ ਤੰਦਰੁਸਤ ਰਹੋ ਤੇ ਹੱਸਦੇ ਵਸਦੇ ਰਹੋ। ਅੱਜ ਜੀ ਆਪਣੇ ਨੇੜੇ ਜਿਹੜੀ ਦਾਣਾ ਮੰਡੀ ਸੀ, ਉਹ ਉਹਦਾ ਕੰਮ ਖਤਮ ਹੋ ਗਿਆ, ਹੁਣ ਕਈ ਦਿਨ ਹੋ ਗਏ, ਤੇ ਇਸ ਕਰਕੇ ਅੱਜ ਸਾਰੇ ਘਰ ਦੀ ਸਫਾਈ ਦੁਬਾਰਾ ਸ਼ੁਰੂ ਹੋ ਗਈ, ਕਿਉਂਕਿ ਜਦੋਂ ਦਾਣਾ ਮੰਡੀ ਹੁੰਦੀ ਹੈਗੀ ਫਿਰ ਉਹ ਸਾਰੀ ਕੰਡ ਆਪਣੇ ਘਰੇ ਆਉਂਦੀ ਹੈਗੀ, ਜਦੋਂ ਸਾਰੇ ਪਿੰਡ ਦੀ ਦਾਣੇ ਆਉਂਦੇ ਨੇ ਉੱਥੇ। ਚਲੋ ਉਹ ਵੀ ਜ਼ਰੂਰੀ ਹੈ ਜੀ, ਫਸਲ ਛੇ ਮਹੀਨਿਆਂ ਤੋਂ ਆਉਂਦੀ ਹੈਗੀ, ਉਹ ਵੀ ਆਉਣੀ ਬਹੁਤ ਜ਼ਰੂਰੀ ਹੁੰਦੀ ਹੈਗੀ। ਅਤੇ ਆਪਾਂ ਸਫਾਈ ਕਰ ਰਹੇ ਹਾਂ ਅੱਜ ਸਾਰੇ। ਇੱਕ ਸਹਿਯੋਗੀ ਭੈਣ ਲਾਈ ਹੋਈ ਹੈ ਨਾਲ, ਅਤੇ ਸਾਰੇ ਆਪਾਂ ਦਰਵਾਜ਼ੇ ਝਾੜਾਂਗੇ, ਸਾਰੀਆਂ ਕੰਧਾਂ ਝਾੜਾਂਗੇ ਅਤੇ ਸਾਰੇ ਸ਼ੀਸ਼ੇ ਸਾਫ਼ ਕਰਕੇ ਅਤੇ ਫਿਰ ਥੱਲੋਂ ਸਾਰੀ ਕੋਠੀ ਧੋਵਾਂਗੇ ਅਤੇ ਨਾਲ ਹੀ ਕੱਪੜਿਆਂ ਦਾ ਕੰਮ ਬਾਅਦ ਵਿੱਚ ਸਟਾਰਟ ਕਰਾਂਗੇ। ਸਾਰੇ ਇੱਕ ਵਾਰੀ ਜਾਲੇ ਲਾਹ ਦਿੱਤੇ ਨੇ ਜੀ ਸਾਰਿਆਂ 'ਚੋਂ, ਅਤੇ ਹੁਣ ਸ਼ੀਸ਼ੇ ਸਾਫ਼ ਹੋ ਰਹੇ ਨੇਗੇ। ਅਤੇ ਬੈੱਡ ਦੇ ਗੱਦੇ ਮੈਂ ਬਾਹਰ ਲਾਤੇ ਸਾਰਿਆਂ ਦੇ ਚੱਕ ਕੇ, ਧੁੱਪ ਲੱਗ ਜੂਗੀ ਦੋਨਾਂ ਬੈੱਡ ਦੇ ਗੱਦਿਆਂ ਨੂੰ। ਅਤੇ ਸਾਰੀਆਂ ਬਾਰੀਆਂ ਖੋਲ੍ਹ ਦਿੱਤੀਆਂ ਨੇਗੀਆਂ। ਇਹ ਸਾਡਾ ਨਿਤਨੇਮ ਵਾਲਾ ਕਮਰਾ ਜੀ ਅਤੇ ਇਹ ਸਾਡੀ ਲੌਬੀ ਹੈਗੀ। ਅਤੇ ਸੋਫੇ ਮੈਂ ਬਾਹਰ ਕੱਢਤੇ ਜੀ ਮੈਂ, ਕਿਉਂਕਿ ਫਿਰ ਸਫਾਈ ਨਹੀਂ ਹੁੰਦੀ ਚੰਗੀ ਤਰ੍ਹਾਂ। ਸਾਰੇ ਮੰਜੇ ਤਕਰੀਬਨ ਬਾਹਰ ਕੱਢਤੇ, ਕਿਉਂਕਿ ਸਾਰੇ ਮੰਜੇ ਧੋਣੇ ਆ, ਸਾਰੇ ਮੰਜਿਆਂ ਦੇ ਕਵਰ ਧੋਣੇ ਨੇਗੇ। ਅਤੇ ਮੋਟੇ ਮੋਟੇ ਕੱਪੜੇ ਮੈਂ ਧੋਤੇ ਆ। ਦੇਖੋ, ਗੱਦਾ ਮੈਂ ਧੁੱਪੇ ਲਾਤਾ। ਅਤੇ ਆਹ ਮੇਰੇ ਬੱਚਿਆਂ ਦੇ ਨੇਗੇ ਹਾਰਮੋਨੀਅਮ ਅਤੇ ਸਾਜ਼। ਅਤੇ ਸਾਰੇ ਕੱਪੜੇ ਮੈਂ ਕੱਪੜਾ ਲੀੜਾ ਬਾਹਰ ਕੱਢਤਾ ਸਾਰਾ ਜਿੰਨਾ ਵੀ ਧੋਣਾ ਹੈਗਾ। ਪਰਦੇ ਵਗੈਰਾ ਸਾਰੇ ਲਾਹ ਦਿੱਤੇ ਨੇਗੇ ਅਤੇ ਹੁਣ ਪਰਦਿਆਂ ਵਾਲੀਆਂ ਪੈਪਾਂ ਸਾਫ਼ ਕਰ ਰਹੇ ਹਾਂ ਆਪਾਂ। ਇਹਨਾਂ ਨੂੰ ਦੁਬਾਰਾ ਸਾਫ਼ ਕਰਕੇ ਪਾਵਾਂਗੇ, ਕਿਉਂਕਿ ਜਦੋਂ ਕੋਲੇ ਦਾਣਾ ਮੰਡੀ ਸਾਰਾ ਦਿਨ ਚੱਲਦੀ ਰਹਿੰਦੀ ਹੈ ਅਤੇ ਸਾਰੀ ਕੰਡ ਅੰਦਰ ਵੜ ਜਾਂਦੀ ਹੈਗੀ। ਬਸ ਉਹ ਪੰਦਰਾਂ ਵੀਹ ਦਿਨ ਕੱਢਣੇ ਤਾਂ ਬਹੁਤ ਮੁਸ਼ਕਲ ਹੋ ਜਾਂਦੇ ਨੇਗੇ। ਚਲੋ ਫਿਰ ਸਫਾਈ ਦੋ ਤਿੰਨ ਦਿਨਾਂ ਵਿੱਚ ਵਿੱਚ ਹੋ ਜਾਂਦੀ ਹੈ। ਹੁਣ ਜੀ ਕੱਪੜੇ ਧੋਣ ਦਾ ਕੰਮ ਸ਼ੁਰੂ ਹੈ। ਅੰਦਰੋਂ ਤਕਰੀਬਨ ਹੋ ਗਿਆ ਸਾਰਾ ਕੰਮ ਧੋਆ ਧਵਾਈ ਦਾ। ਅਤੇ ਇਹ ਮੈਂ ਸਾਰੇ ਮੰਜੇ ਮੈਂ ਧੋ ਦਿੱਤੇ ਨੇਗੇ, ਅਤੇ ਜਿਹੜੀ ਸਹਿਯੋਗੀ ਭੈਣ ਹੈਗੀ ਉਹਨੂੰ ਮੈਂ ਸਾਰੇ ਸੋਫਿਆਂ ਦੇ ਕਵਰ, ਮੰਜਿਆਂ ਦੇ ਕਵਰ ਟੱਬ ਦੇ ਵਿੱਚ ਭਿਉਂ ਦਿੱਤੇ ਨੇਗੇ। ਅਤੇ ਸਾਰੇ ਮੰਜੇ ਮੈਂ ਤਕਰੀਬਨ ਧੋ ਤੇ। ਆਏ ਸਾਲ ਹੀ ਸਾਰੇ ਮੰਜੇ ਮੈਂ ਧੋ ਕੇ ਲਾ ਦਿੰਦੀ ਹਾਂ, ਸਾਰਿਆਂ ਦੇ ਕੱਪੜੇ, ਸਾਰੇ ਪਰਦੇ ਧੋਤੇ। ਅਤੇ ਉਹ ਭੈਣ ਕੁੱਟੀ ਜਾਂਦੀ ਅਤੇ ਮੈਂ ਸਾਰਿਆਂ ਦਾ ਪਾਣੀ ਕੱਢੀ ਜਾਂਦੀ ਹੈਗੀ। ਅਤੇ ਇਹ ਹੈਗਾ ਜੀ ਮੇਰੀ ਪੇਟੀ ਦਾ ਕਵਰ, ਅਲਮਾਰੀ ਦਾ ਕਵਰ, ਅਤੇ ਜਿਹੜੇ ਮੂਹਰਲੇ ਆਪਣੇ ਹਰੇ ਪਰਦੇ ਬੱਠਲਾਂ ਦੇ ਵਿੱਚ ਭਿਉਂ ਰੱਖੇ ਨੇਗੇ, ਧੁੱਪ ਆਉਣ ਤੋਂ ਪਾਏ ਹੁੰਦੇ ਨੇਗੇ ਜਿਹੜੇ, ਸਾਰੇ ਪਰਦੇ ਮੈਂ ਧੋ ਦਿੱਤੇ ਨੇਗੇ। ਅਤੇ ਕੁਛ ਪਰਦੇ ਇੱਥੇ ਪਾਏ, ਪੱਚੀ ਪਰਦੇ ਨੇ ਜੀ, ਅਤੇ ਕੁਛ ਪਰਦੇ ਮੈਂ ਪਿਛਲੇ ਵਿਹੜੇ ਦੇ ਵਿੱਚ ਪਾ ਦਿੱਤੇ ਨੇਗੇ, ਤੁਹਾਨੂੰ ਦਿਖਾਵਾਂਗੇ ਉਹ ਵੀ।
ਇੱਕ ਵਾਰੀ ਜਦੋਂ ਸਾਰੀ ਧੋਆ ਧਵਾਈ ਹੋ ਗਈ ਜੀ, ਸਾਰੇ ਕੱਪੜੇ ਧੋਤੇ ਗਏ ਅਤੇ ਮੁੜ ਕੇ ਸਾਰੇ ਪਰਦੇ ਵਗੈਰਾ ਚੜ੍ਹ ਗਏ ਦੁਬਾਰੇ, ਤਾਂ ਬਹੁਤ ਸਕੂਨ ਮਿਲਦਾ ਹੈਗਾ ਆਪਦੇ ਸਰੀਰ ਨੂੰ। ਅਤੇ ਇਹ ਦੇਖੋ ਜੀ, ਮੈਂ ਖੇਸ ਵੀ ਧੋਤੇ ਸਾਰਿਆਂ ਦੇ ਲੈਣ ਵਾਲੇ, ਦਰੀਆਂ ਵੀ ਧੋਤੀਆਂ, ਖੇਸ ਦਰੀਆਂ ਅਤੇ ਜਿਹੜੇ ਪਰਦੇ ਆ ਇਹ ਵੀ ਧੋਤੇ। ਇਹ ਪਿਛਲੇ ਵਿਹੜੇ 'ਚ ਪਾਤੇ ਕਿਉਂਕਿ ਅਗਲੇ ਵਿਹੜੇ 'ਚ ਇੰਨੇ ਇਕੱਠੇ ਪੈਂਦੇ ਨਹੀਂ ਗੇ। ਇੱਕ ਤੁਹਾਨੂੰ ਰਿਕੁਐਸਟ ਹੈ ਜੀ, ਪਲੀਜ਼ ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਹੈਗੀਆਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਸਦਕਾ ਹੀ ਸਾਡਾ ਹੌਸਲਾ ਵੱਧਦਾ, ਅੱਗੇ ਹੋਰ ਵੀਡੀਓ ਸੋਹਣੀਆਂ ਸੋਹਣੀਆਂ ਬਣਾਉਣ ਨੂੰ ਦਿਲ ਕਰਦਾ ਗਾ। ਇਹ ਮੈਂ ਖੇਸ ਦੋੜੇ ਜਿਹੜੇ ਉੱਤੇ ਲੈਣ ਵਾਲੇ ਸੀ ਇਹ ਵੀ ਧੋਤੇ ਜੀ। ਫਿਰ ਮੈਨੂੰ ਇਸ ਤਰ੍ਹਾਂ ਹੁੰਦਾ ਜੀ, ਬਸ ਆਹ ਸੋਫਿਆਂ ਦੇ ਕਵਰ ਵੀ ਲਾਹ ਲਏ, ਵੀ ਸਾਰਾ ਕੁਛ ਧੋ ਦਾਂ। ਜਦੋਂ ਇੱਕ ਵਾਰੀ ਦਾਣਾ ਮੰਡੀ ਜਾਂਦੀ ਹੈ, ਸਾਰਾ ਕੁਛ ਧੋ ਕੇ ਦੁਬਾਰੇ ਨਵੇਂ ਸਿਰੋਂ, ਸਾਰਾ ਨਵੇਂ ਸਿਰੋਂ ਚੜ੍ਹਾਉਂਦੀ ਹੈਗੀ। ਸਾਰੇ ਪਰਦੇ, ਸਾਰੇ ਬਿਸਤਰੇ, ਖੇਸ, ਦਰੀਆਂ ਸਾਰੀਆਂ, ਆਪਣੇ ਮੂਹਰਲੇ ਹਰੇ ਪਰਦੇ ਅਤੇ ਸਾਰੇ ਮੰਜੇ, ਪੀੜ੍ਹੀਆਂ, ਮੰਜਿਆਂ ਦੇ ਕਵਰ, ਪੇਟੀ ਲਵਾਰੀ ਦਾ ਕਵਰ, ਸੋਫਿਆਂ ਦੇ ਕਵਰ, ਇਹ ਮੈਂ ਸਾਰਾ ਕੁਛ ਭਿਉਂ ਕੇ ਉਹਨੂੰ ਦੇ ਦਿੱਤਾ ਭੈਣ ਨੂੰ। ਨਾਲ ਦੀ ਨਾਲ ਮੈਂ ਘਚੇਲੀ ਜਾਂਦੀ ਹਾਂ ਪੈਪ ਨਾਲ ਅਤੇ ਉਹ ਭੈਣ ਕੁੱਟੀ ਜਾਂਦੀ ਹੈਗੀ ਸੋਫਿਆਂ ਦੇ ਕਵਰ, ਮੰਜਿਆਂ ਦੇ ਕਵਰ। ਅਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਮਿਹਨਤ ਨਾਲ ਹੀ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਇਹ ਸਾਰਾ ਕੁਛ ਕਰਕੇ। ਮੇਰੇ ਮੰਜੇ ਬਹੁਤ ਸੋਹਣੇ ਨਿਖਰੇ ਆ, ਮੈਂ ਸਰਫ ਪਾ ਪਾ ਕੇ ਸਾਰੇ ਧੋਤੇ ਸੀਗੇ ਅਤੇ ਭੈਣ ਕੁੱਟੀ ਗਈ ਸੀਗੀ ਨਾਲ ਨਾਲ ਦੂਜੇ ਆਪਦੇ ਕੱਪੜੇ ਪਰਦੇ ਧੋਈ ਗਈ ਅਤੇ ਮੈਂ ਮੰਜੇ ਧੋਈ ਗਈ। ਭੈਣ ਨੇ ਸਾਰੇ ਪਰਦੇ ਧੋਤੇ ਅਤੇ ਮੈਂ ਸਾਰੇ ਮੰਜੇ ਧੋਤੇ, ਸਾਰੇ ਮੰਜਿਆਂ ਦੇ ਕਵਰ ਲਾਤੇ ਸੀਆਂ ਸੱਤਾਂ ਦੇ, ਅਤੇ ਸਾਰਿਆਂ ਨੂੰ ਸ਼ਾਮ ਤੱਕ ਮੈਂ ਇਹ ਸਾਰੇ ਕਵਰ ਲਾ ਦੇਣੇ ਆ ਸੁਕਾ ਕੇ, ਕਿਉਂਕਿ ਹੁਣ ਮੌਸਮ ਬਹੁਤ ਗਰਮੀ ਵਾਲਾ ਹੈਗਾ ਅਤੇ ਨਾਲ ਦੀ ਨਾਲ ਹੀ ਸਾਰੇ ਕੱਪੜੇ ਸੁੱਕੀ ਜਾ ਰਹੇ ਨੇਗੇ। ਇਸ ਲਈ ਹੁਣ ਸਾਰੇ ਮੰਜੇ ਧੋਤੇ ਗਏ, ਹੁਣ ਮਨ ਨੂੰ ਸ਼ਾਂਤੀ ਜਿਹੀ ਮਿਲ ਜੂਗੀ ਵੀ ਸਾਰਾ ਕੁਛ ਫਰੈਸ਼ ਹੋ ਗਿਆ, ਵਧੀਆ ਫੀਲ ਹੋ ਗਿਆ, ਕਿਸੇ ਵੀ ਚੀਜ਼ 'ਤੇ ਮਿੱਟੀ ਨਹੀਂ ਰਹੂਗੀ। ਸਾਰੀ ਕੋਠੀ ਧੋ ਕੇ ਸਾਰੇ ਮੰਜੇ ਬਿਸਤਰੇ ਸਾਰੇ ਧੋਤੇ ਜਾਣਗੇ ਅਤੇ ਫਿਰ ਮਨ ਨੂੰ ਬਹੁਤ ਸਕੂਨ ਮਿਲਦਾ ਹੈਗਾ ਅਤੇ ਤਾਜ਼ਗੀ ਮਹਿਸੂਸ ਹੁੰਦੀ ਹੈਗੀ। ਜਿਹਨੇ ਕਰਨਾ ਜੀ, ਕਹਿੰਦੇ ਹੁੰਦੇ ਆ, ਉਹਦੇ ਕੰਮ ਤਾਂ ਮੁੱਕਦੇ ਨਹੀਂ, ਕਦੇ ਵੀ ਨਹੀਂ ਮੁੱਕੇਗੇ, ਅਤੇ ਜਿਹਨੇ ਨਹੀਂ ਕਰਨਾ ਉਹਦੇ ਲਈ ਕੰਮ ਹੈ ਨਹੀਂ ਗੇ। ਅਤੇ ਕੰਮ ਤਾਂ ਬੰਦੇ ਦੇ ਕਰਮ ਹੁੰਦੇ ਨੇਗੇ। ਇਹ ਹਰੇ ਪਰਦੇ ਨੇ ਜਿਹੜੇ ਆਪਾਂ ਮੂਹਰੇ ਬਰਾਂਡਿਆਂ ਦੇ ਵਿੱਚ ਪਾਏ ਹੋਏ ਨੇਗੇ, ਇਹਨਾਂ 'ਤੇ ਵੀ ਬਹੁਤ ਜ਼ਿਆਦਾ ਮਿੱਟੀ ਹੈਗੀ। ਇਹ ਮੈਂ ਪਾਈਪ ਲਾ ਕੇ ਅਤੇ ਵਿੱਚ ਸਰਫ ਪਾ ਲਿਆ, ਇਹਨਾਂ ਨੂੰ ਇਸ ਤਰ੍ਹਾਂ ਮਲ ਦੇਵਾਂਗੇ ਅਤੇ ਇਹਨਾਂ ਦਾ ਸਾਰਾ ਪਾਣੀ, ਵੈਸੇ ਜਾਲੀ ਜਿਹੇ ਦੇ ਹੁੰਦੇ ਨੇਗੇ, ਇਹ ਸਾਰੀ ਮਿੱਟੀ ਨਿਕਲ ਜਾਂਦੀ ਹੈ ਇਹਨਾਂ ਦੇ ਵਿੱਚੋਂ। ਅਤੇ ਨਾਲ ਦੀ ਨਾਲ ਜਿਹੜੇ ਸੋ ਸੋਫਿਆਂ ਦੇ ਕਵਰ, ਪੇਟੀ ਲਵਾਰੀ ਦਾ ਕਵਰ, ਮੰਜਿਆਂ ਦੇ ਕਵਰ ਧੋ ਧੋ ਕੇ ਭੈਣ ਮੰਜੇ ਉੱਪਰ ਰੱਖੀ ਜਾਂਦੀ ਹੈਗੀ ਅਤੇ ਸਾਰੇ ਇਕੱਠੇ ਨਿਚੋੜ ਕੇ ਫਿਰ ਅਸੀਂ ਪਾ ਦੇਵਾਂਗੇ।
ਅੱਜ ਦੋ ਦਿਨ ਬਹੁਤ ਕੱਸ ਰਿਹਾ ਜੀ, ਹੁਣ ਦੋ ਦਿਨ ਸਰੀਰ ਪੂਰਾ ਟੁੱਟ ਗਿਆ, ਇੰਨੀ ਮਿਹਨਤ ਦੇ ਕੰਮ ਹੋ ਗਏ ਸੀਗੇ ਅਤੇ ਬਹੁਤ ਜ਼ਿਆਦਾ ਕੰਮ ਸੀਗਾ। ਅਤੇ ਫਿਰ ਮੈਨੂੰ ਐਂ ਸੀ, ਮੈਂ ਕਿਹਾ ਨਿਬੇੜਦਾ ਛੇਤੀ ਛੇਤੀ, ਕਿਉਂਕਿ ਫਿਰ ਗਰਮੀ ਬਹੁਤ ਜ਼ਿਆਦਾ ਆ ਗਈ, ਗਰਮੀ ਬਹੁਤ ਜ਼ਿਆਦਾ ਹੋ ਗਈ ਅਤੇ ਫਿਰ ਮੈਂ ਕਿਹਾ ਫਿਰ ਨਹੀਂ ਹੋਣਾ ਹੁਣ ਹੁਣ ਆਰਾਮ ਨਾਲ ਬਸ ਸਾਰਾ ਕੰਮ ਕਰਕੇ, ਧੋਆ ਧਵਾਈ ਕਰਕੇ, ਕੱਪੜਾ ਲੀੜਾ ਸਾਰਾ ਕੋਠੀ ਧੋ ਕੇ ਆਰਾਮ ਨਾਲ ਗਰਮੀ 'ਚ ਅੰਦਰ ਬੈਠਿਆ ਕਰਾਂਗੇ। ਅਤੇ ਹਨੇਰੀਆਂ ਨੂਰੀਆਂ ਦਾ ਰੇਤਾ ਵੀ ਸੀਗਾ ਜੀ ਸਾਰਾ। ਅਤੇ ਆਰਾਮ ਨਾਲ ਸਾਰਾ, ਸਰਦਾਰ ਜੀ ਲੜਦੇ ਨੇਗੇ ਵੀ ਆਪ ਹੀ ਕੰਮ ਵਧਾਈ ਜਾਂਦੀ ਹੈਗੀ, ਸਾਰਾ ਕੀ ਲੱਗਿਆ ਹੁੰਦਾ ਪੜਦਿਆਂ ਨੂੰ ਕੀ ਹੈ। ਪਰ ਮੇਰੇ ਮਨ ਨੂੰ ਇਸ ਤਰ੍ਹਾਂ ਲੱਗਦਾ ਜੀ, ਇੱਕ ਵਾਰੀ ਸਾਰੀ ਸਫਾਈ ਜ਼ਰੂਰੀ ਹੁੰਦੀ ਹੈਗੀ ਜਦੋਂ ਦਾਣਾ ਮੰਡੀ ਚੱਕੀ ਜਾਵੇ। ਦਾਣਾ ਮੰਡੀ ਦੀ ਕੰਡ ਬਹੁਤ ਹੁੰਦੀ ਹੈ, ਝੋਨੇ ਦੀ ਕੰਡ ਘੱਟ ਹੁੰਦੀ ਹੈਗੀ, ਅਤੇ ਇਸ ਲਈ ਮੈਂ ਸਾਰਾ ਕੁਛ ਧੋ ਦਿੱਤਾ ਹੈਗਾ। ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਕਿਵੇਂ ਲੱਗਦਾ, ਸਾਰਾ ਕੁਛ ਠੀਕ ਲੱਗਿਆ। ਇਹ ਬਿਸਤਰੇ ਸੀ ਜੀ, ਇਹ ਵੀ ਮੈਂ ਧੋਣੇ ਨੇ, ਦਰੀਆਂ ਪਰਦੇ ਧੋਤੇ ਗਏ ਨੇਗੇ ਹੁਣ ਸਾਰੇ। ਮੰਜੇ ਭਲੂੰਗੜੇ ਭਲੂੰਗੜੀਆਂ ਸਭ ਧੋ ਦਿੱਤੇ ਨੇਗੇ। ਜਦੋਂ ਪਾਈਪ ਫੜ ਲਈਏ ਜੀ, ਫਿਰ ਤਾਂ ਉਦੋਂ ਐਂ ਹੁੰਦਾ ਵੀ ਸਾਰਾ ਕੁਛ ਧੋ ਦਿਓ, ਨਿਬੇੜ ਦਿਓ। ਅਤੇ ਸਫਾਈ ਦੇ ਵਿੱਚ ਹੀ ਖੁਦਾਈ ਹੈ ਜੀ, ਪਰਮਾਤਮਾ ਮਿਲਦਾ ਹੈਗਾ। ਅਤੇ ਸਫਾਈ ਜ਼ਰੂਰੀ ਹੈ ਸਰੀਰ ਦੀ। ਸੁੱਚ ਆਪਾਂ ਨਹੀਂ ਰੱਖ ਸਕਦੇ, ਸੁੱਚ ਨਹੀਂ ਰਹਿੰਦੀ ਹੁੰਦੀ, ਪਰ ਸਫਾਈ ਜ਼ਰੂਰੀ ਹੈ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।